ਜੀ, ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੇ ਹਾਂ। ਮਸੀਹ ਵਿੱਚ ਸਾਰਿਆਂ ਨੂੰ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਅੱਜ ਅਸੀਂ ਸਾਰਿਆਂ ਦੇ ਨਾਲ live ਹਾਂ ਕਿ ਉਹ ਭੈਣ ਭਰਾਵਾਂ ਦੇ ਅਸੀਂ ਕਮੈਂਟਾਂ ਦੇ ਦੁਆਰਾ ਪ੍ਰਾਰਥਨਾ ਕਰ ਸਕੀਏ ਜੋ ਸਾਡੇ ਨਾਲ ਫੋਨ ਕਰਦੇ ਆ ਕਿ ਤੁਸੀਂ ਸਾਡੇ ਲਈ ਪ੍ਰਾਰਥਨਾ ਕਰੋ। ਅੱਜ ਮੈਂ live ਹੋ ਕੇ ਉਹ ਭੈਣ ਭਰਾਵਾਂ ਦੇ ਕਮੈਂਟ ਪੜ੍ਹ ਕੇ ਉਹਨਾਂ ਲਈ ਪ੍ਰਾਰਥਨਾ ਕਰਾਂਗੀ। ਸਭ ਜਣ ਸਾਡੇ ਚੈਨਲ ਨਾਲ ਜੁੜ ਜਾਈਏ। ਮੈਂ ਵੇਟ ਕਰ ਰਹੀ ਹਾਂ ਤੁਹਾਡੀ। ਸਭ ਜਣ ਆਪਣੇ ਪ੍ਰਾਰਥਨਾ ਦੇ ਵਿਸ਼ੇ ਦਈਏ ਔਰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਅਸੀਂ ਹੋਰ ਵੀ ਭੈਣ ਭਰਾਵਾਂ ਦੀ ਅਰਦਾਸ ਬੇਨਤੀ ਕਰ ਸਕੀਏ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। Hallelujah, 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 hallelujah. ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਪਵਿੱਤਰ ਪਰਮੇਸ਼ਵਰ ਜੀ। ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਮਹਿਮਾ ਮਿਲੇ। ਜਲਦੀ ਤੋਂ ਜਲਦੀ ਸਭ ਜਣ ਸਾਡੇ ਇਹ ਚੈਨਲ ਦੇ ਨਾਲ ਜੁੜ ਜਾਈਏ। ਖੁਦਾ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇ ਔਰ ਅਸੀਂ ਸਾਰਿਆਂ ਲਈ ਪ੍ਰਾਰਥਨਾ ਕਰਾਂਗੇ ਕਿ ਖੁਦਾ ਉਹਨਾਂ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੇ, ਪਰਮੇਸ਼ਵਰ ਉਹਨਾਂ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੇ। ਧੰਨਵਾਦ ਹੋ ਸਾਮਰਥੀਏ ਪਿਤਾ, ਧੰਨਵਾਦ ਹੋ ਸਾਮਰਥੀਏ ਪਿਤਾ। ਤੁਹਾਡਾ ਜਲਾਲ ਕਾਰਯ ਕਰੇ। ਅੱਜ ਦਾ ਦਿਨ ਇੱਕ ਇੱਕ ਲਈ ਬਰਕਤ ਔਰ ਆਸ਼ੀਸ਼ ਦਾ ਕਾਰਨ ਹੋਵੇ। ਅੱਜ ਦਾ ਦਿਨ ਇੱਕ ਇੱਕ ਲਈ ਛੁਟਕਾਰੇ ਦਾ ਕਾਰਨ ਹੋਵੇ। ਤੁਸੀਂ ਪਵਿੱਤਰ ਪਰਮੇਸ਼ਵਰ ਹੋ ਯਿਸੂ ਜੀ, ਤੁਸੀਂ ਪਵਿੱਤਰ ਪਰਮੇਸ਼ਵਰ ਹੋ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਹਾਡਾ ਜਲਾਲ ਕਾਰਯ ਕਰੇ ਪਿਆਰੇ ਪਰਮੇਸ਼ਵਰ ਜੀ, ਤੁਹਾਡਾ ਜਲਾਲ ਕਾਰਯ ਕਰੇ। ਸਾਡੇ ਚੈਨਲ ਦੇ ਨਾਲ ਸਭ ਜਣ ਜੁੜੀਏ ਤਾਂ ਜੋ ਅਸੀਂ ਇੱਕ ਇੱਕ ਲਈ ਪ੍ਰਾਰਥਨਾ ਕਰ ਸਕੀਏ, ਤਾਂ ਜੋ ਅਸੀਂ ਇੱਕ ਇੱਕ ਦੇ ਦੁੱਖ ਦਰਦ ਨੂੰ ਦੂਰ ਕਰ ਸਕੀਏ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਦੁਆਰਾ। ਧੰਨਵਾਦ ਹੋ ਸਾਮਰਥੀ ਪਿਤਾ। ਤੁਹਾਡਾ ਅਨੁਗ੍ਰਹਿ ਹੋਵੇ, ਤੁਹਾਡਾ ਅਨੁਗ੍ਰਹਿ ਹੋਵੇ। ਆਪਣੇ ਕਮੈਂਟਾਂ ਦੇ ਦੁਆਰਾ ਤੁਸੀਂ ਸਾਨੂੰ ਦੱਸ ਸਕਦੇ ਆ ਆਪਣੀਆਂ ਬਿਮਾਰੀਆਂ, ਲਾਚਾਰੀਆਂ, ਆਪਣੀਆਂ ਪਰੇਸ਼ਾਨੀਆਂ, ਤਾਂ ਜੋ ਅਸੀਂ ਮਿਲ ਕੇ ਪ੍ਰਾਰਥਨਾ ਕਰੀਏ ਔਰ ਪਰਮੇਸ਼ਵਰ ਤੁਹਾਨੂੰ ਆਜ਼ਾਦ ਕਰ ਸਕੇ। ਯਿਸੂ ਜੀ ਤੁਹਾਡਾ ਸ਼ੁਕਰ ਹੋ, ਯੀਸ਼ੂ ਜੀ ਤੁਹਾਡਾ ਸ਼ੁਕਰ ਹੋ। ਧੰਨਵਾਦ ਹੋ ਸਵਰਗੀ ਪਿਤਾ, ਧੰਨਵਾਦ ਹੋ ਸਵਰਗੀ ਪਿਤਾ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਜੀ। ਤੁਹਾਡਾ ਜਲਾਲ ਕਾਰਯ ਕਰੇ, ਤੁਹਾਡਾ ਜਲਾਲ ਕਾਰਯ ਕਰੇ ਸਾਮਰਥੀ ਪਿਤਾ। ਸਭ ਜਣ ਕਮੈਂਟਾਂ ਦੇ ਦੁਆਰਾ ਦੱਸ ਸਕਦਾ, ਕੋਈ ਵੀ ਆਪਣੀ ਪ੍ਰੋਬਲਮ ਦੱਸ ਸਕਦਾ ਔਰ ਅਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰਾਂਗੇ। ਪਰਮੇਸ਼ਵਰ ਇੱਕ ਇੱਕ ਜੀਵਨ ਵਿੱਚ ਕਾਰਯ ਕਰੇ। ਸਾਡੇ ਚੈਨਲ ਦੇ ਨਾਲ ਇਸੀ ਵਕਤ ਜੁੜੀਏ ਔਰ ਅੱਜ ਦੀ ਪ੍ਰਾਰਥਨਾ ਇੱਕ ਇੱਕ ਲਈ ਬਰਕਤ ਔਰ ਆਸ਼ੀਸ਼ ਦਾ ਕਾਰਨ ਹੋਵੇਗੀ, ਛੁਟਕਾਰੇ ਦਾ ਕਾਰਨ ਹੋਵੇਗੀ। ਧੰਨਵਾਦ ਹੋ ਯੀਸ਼ੂ ਰਾਜਾ, ਧੰਨਵਾਦ ਹੋ ਸਾਮਰਥੀ ਪਿਤਾ। ਤੁਹਾਡੇ ਨਾਮ ਨੂੰ ਮਹਿਮਾ ਮਿਲੇ ਪਵਿੱਤਰ ਪਰਮੇਸ਼ਵਰ ਜੀ, ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਇੱਕ ਇੱਕ ਹਿਰਦੇ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ। ਅੱਜ ਦੀ live ਵੀਡੀਓ ਜਿੰਨੇ ਭੈਣ ਭਰਾ ਦੇਖਣ ਯਿਸੂ ਰਾਜਾ, ਜਿੰਨੇ ਸਾਡੇ ਨਾਲ ਜੁੜਨ, ਉਹਨਾਂ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ, ਉਹਨਾਂ ਦੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ। ਤੁਹਾਡਾ ਅਨੁਗ੍ਰਹਿ, ਤੁਹਾਡਾ ਜਲਾਲ ਇੱਕ ਇੱਕ ਜੀਵਨ 'ਚ ਕਾਰਯ ਕਰੇ। ਕਦੂਸ ਮਿਹਰਬਾਨ, ਤੁਹਾਡਾ ਸ਼ੁਕਰ ਕਰਦੇ ਹਾਂ। ਯਿਸੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ।
ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ। ਸਾਡੇ ਚੈਨਲ ਦੇ ਨਾਲ ਜੁੜ ਕੇ ਤੁਸੀਂ ਆਪਣੇ ਦੁੱਖਾਂ ਤਕਲੀਫਾਂ ਨੂੰ ਦੂਰ ਕਰ ਸਕਦੇ ਆ, ਕਿਉਂਕਿ ਅਸੀਂ ਪੂਰੀ ਅਧੀਨਗੀ ਦੇ ਨਾਲ ਪਰਮੇਸ਼ਵਰ ਅੱਗੇ ਅਰਦਾਸ ਕਰਾਂਗੇ ਕਿ ਸਵਰਗੀ ਪਿਤਾ ਤੁਹਾਡੇ ਦੁੱਖਾਂ ਨੂੰ, ਤੁਹਾਡੇ ਕਸ਼ਟਾਂ ਨੂੰ ਦੂਰ ਕਰੇ। ਧੰਨਵਾਦ ਹੋ ਯਿਸੂ ਰਾਜਾ, ਧੰਨਵਾਦ ਹੋ ਮੇਰੇ ਪਵਿੱਤਰ ਪਰਮੇਸ਼ਵਰ। ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ ਪਿਆਰੇ ਪਰਮੇਸ਼ਵਰ। ਸਾਡੇ ਵਿੱਚ ਕੋਈ ਖੂਬੀ, ਕੋਈ ਲਿਆਕਤ ਨਹੀਂ ਯਿਸੂ ਰਾਜਾ। ਤੁਸੀਂ ਆਪਣੀ ਪਵਿੱਤਰ ਆਤਮਾ ਦੇ ਦੁਆਰਾ ਇੱਕ ਦੇ ਇੱਕ ਦੇ ਜੀਵਨ 'ਚ ਚੰਗੇ ਕੰਮ ਕਰੋ ਪਿਆਰੇ ਪਰਮੇਸ਼ਵਰ। ਆਪਣੀ ਪਵਿੱਤਰ ਆਤਮਾ ਦੇ ਦੁਆਰਾ ਸਾਰੇ ਕਸ਼ਟ ਜਾਂਦੇ ਰਹਿਣ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਸਾਮਰਥੀਏ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ। ਤੁਹਾਡਾ ਜਲਾਲ ਇਸੀ ਵਕਤ ਕਾਰਯ ਕਰੇ, ਤੁਹਾਡਾ ਜਲਾਲ ਇਸੀ ਵਕਤ ਕਾਰਯ ਕਰੇ। ਯੀਸ਼ੂ ਰਾਜਾ, ਜਿੰਨੇ ਭੈਣ ਭਰਾ ਸਾਨੂੰ ਦੇਖ ਰਹੇ ਆ ਪਿਆਰੇ ਪਰਮੇਸ਼ਵਰ, ਅੱਜ ਦੀ ਪ੍ਰਾਰਥਨਾ ਦੇ ਜ਼ਰੀਏ ਉਹਨਾਂ ਦੇ ਜੀਵਨਾਂ 'ਚ ਅਦਭੁਤ ਕਾਰਯ ਕਰੋ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਉਹਨਾਂ ਦੇ ਜੀਵਨਾਂ 'ਚ ਕਾਰਯ ਕਰੋ, ਕਿਉਂਕਿ ਤੁਸੀਂ ਅਨੁਗ੍ਰਹੀ ਪਿਤਾ ਹੋ, ਤੁਸੀਂ ਅਨੁਗ੍ਰਹੀ ਪਿਤਾ ਹੋ ਯਿਸੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Hallelujah, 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 hallelujah. ਸਤੁਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ, ਸਤੁਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੀਸ਼ੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੈਂ ਇੱਕ ਇੱਕ ਲਈ ਪ੍ਰਾਰਥਨਾ ਕਰਦੀ ਹਾਂ ਯਿਸੂ ਰਾਜਾ, ਇੱਕ ਇੱਕ ਜੀਵਨ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ, ਇੱਕ ਇੱਕ ਦੇ ਜੀਵਨ 'ਚ ਤੁਹਾਡਾ ਜਲਾਲ ਕਾਰਯ ਕਰੇ ਪਿਆਰੇ ਪਰਮੇਸ਼ਵਰ। ਹਰ ਤਰ੍ਹਾਂ ਦੀ ਤੰਗੀ ਤਕਲੀਫ ਤੁਹਾਡੇ ਨਾਂ ਦੇ ਦੁਆਰਾ ਜਾਂਦੀ ਰਹੇ, ਹਰ ਤਰ੍ਹਾਂ ਦੀ ਪਰੇਸ਼ਾਨੀ ਤੁਹਾਡੇ ਨਾਂ ਦੇ ਦੁਆਰਾ ਜਾਂਦੀ ਰਹੇ। ਤੁਸੀਂ ਆਜ਼ਾਦ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਰਿਹਾਈ ਦੇਣ ਵਾਲੇ ਪਰਮੇਸ਼ਵਰ ਹੋ। ਸਭ ਜਨ ਸਾਡੇ ਚੈਨਲ ਨਾਲ ਜੁੜੀਏ ਔਰ ਪਰਮੇਸ਼ਵਰ ਦੇ ਅਦਭੁਤ ਕਾਰਯ ਦੇਖੀਏ ਆਪਣੇ ਜੀਵਨਾਂ ਵਿੱਚ। ਸਾਨੂੰ ਕਮੈਂਟਾਂ ਦੇ ਦੁਆਰਾ ਆਪਣੀਆਂ ਪ੍ਰਾਰਥਨਾਵਾਂ ਅਸੀਂ ਉਹ ਭੈਣ ਭਰਾਵਾਂ ਲਈ ਕਰੀਏ, ਆਪਣੇ ਕਮੈਂਟਾਂ ਦੇ ਦੁਆਰਾ ਸਾਨੂੰ ਆਪਣੀਆਂ ਪਰੇਸ਼ਾਨੀਆਂ ਦੱਸੀਏ, ਆਪਣੀਆਂ ਮੁਸ਼ਕਲਾਂ ਦੱਸੀਏ, ਤਾਂ ਜੋ ਅਸੀਂ ਪ੍ਰਾਰਥਨਾ ਕਰ ਸਕੀਏ ਔਰ ਪਰਮੇਸ਼ਵਰ ਤੁਹਾਨੂੰ ਉਹਨਾਂ ਪਰੇਸ਼ਾਨੀਆਂ ਤੋਂ ਆਜ਼ਾਦ ਕਰੇ। ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਪਵਿੱਤਰ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਜਿੰਨੇ ਸਾਡੇ ਨਾਲ live ਆ ਪਿਆਰੇ ਪਰਮੇਸ਼ਵਰ, ਉਹਨਾਂ ਤੇ ਤੁਹਾਡਾ ਅਨੁਗ੍ਰਹਿ ਹੋਵੇ ਪਿਆਰੇ ਪਰਮੇਸ਼ਵਰ ਜੀ, ਉਹਨਾਂ ਤੇ ਤੁਹਾਡਾ ਜਲਾਲ ਕਾਰਯ ਕਰੇ ਯਿਸੂ ਰਾਜਾ। ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਛੂਏ ਪਿਆਰੇ ਪਰਮੇਸ਼ਵਰ। ਹਰ ਪਰੇਸ਼ਾਨੀ ਦਾ ਹੱਲ ਤੁਸੀਂ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਜੀ, ਹਰ ਪਰੇਸ਼ਾਨੀ ਦਾ ਹੱਲ ਤੁਸੀਂ ਕਰਨ ਵਾਲੇ ਪਰਮੇਸ਼ਵਰ ਹੋ, ਹਰ ਇੱਕ ਬੋਝ ਨੂੰ ਤੁਸੀਂ ਦੂਰ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ, ਜਿੰਨੇ ਫੋਨ ਸਾਨੂੰ ਆਉਂਦੇ ਪਿਆਰੇ ਪਰਮੇਸ਼ਵਰ ਜੀ, ਉਹ ਭਰਾਵਾਂ ਦੇ ਜੀਵਨਾਂ 'ਚ ਕਾਰਯ ਕਰੋ ਯਿਸੂ ਰਾਜਾ। ਤੁਹਾਡਾ ਸ਼ੁਕਰ ਕਰਦੇ ਹਾਂ, ਅਦਭੁਤ ਰੀਤੀ ਦੇ ਨਾਲ ਉਹਨਾਂ ਦੇ ਜੀਵਨਾਂ 'ਚ ਕਾਰਯ ਕਰੋ ਯਿਸੂ ਜੀ, ਅਦਭੁਤ ਰੀਤੀ ਦੇ ਨਾਲ ਉਹਨਾਂ ਦੇ ਜੀਵਨਾਂ 'ਚ ਕਾਰਯ ਕਰੋ ਪਿਆਰੇ ਪਰਮੇਸ਼ਵਰ ਜੀ। ਤੁਸੀਂ ਕਿਹਾ, ਮੈਂ ਅੰਗੂਰ ਦੀ ਬੇਲ ਹਾਂ ਔਰ ਤੁਸੀਂ ਮੇਰੀਆਂ ਟਾਹਣੀਆਂ ਹੋ ਪਿਆਰੇ ਪਰਮੇਸ਼ਵਰ ਜੀ। ਜਿਹੜੀ ਟਾਹਣੀ ਤੁਹਾਡੇ ਵਿੱਚ ਰਹਿੰਦੀ ਆ ਪਿਆਰੇ ਪਰਮੇਸ਼ਵਰ, ਤੁਸੀਂ ਉਹਨੂੰ ਛਾਂਗਦੇ ਹੋ ਯਿਸੂ ਰਾਜਾ। ਤੁਹਾਡਾ ਮੈਂ ਧੰਨਵਾਦ ਕਰਦੀ ਹਾਂ ਯਿਸੂ ਰਾਜਾ, ਔਰ ਅਸੀਂ ਬਹੁਤਾ ਫਲ ਦੇਣ ਵਾਲੇ ਬਣ ਜਾਈਏ ਪਵਿੱਤਰ ਪਰਮੇਸ਼ਵਰ।
ਯੀਸ਼ੂ ਨਾਮ ਦੇ ਦੁਆਰਾ, ਯੀਸ਼ੂ ਨਾਮ ਦੇ ਦੁਆਰਾ ਇੱਕ ਇੱਕ ਜੀਵਨ 'ਚ ਰਿਹਾਈ ਆ ਜਾਏ। ਯੀਸ਼ੂ ਨਾਮ ਦੇ ਦੁਆਰਾ ਇੱਕ ਇੱਕ ਜੀਵਨ 'ਚ ਆਜ਼ਾਦੀ ਆ ਜਾਏ। ਯੀਸ਼ੂ ਰਾਜਾ, ਤੁਹਾਡਾ ਧੰਨਵਾਦ ਹੋ। ਯੀਸ਼ੂ ਰਾਜਾ, ਤੁਹਾਡਾ ਧੰਨਵਾਦ ਹੋ। ਪਵਿੱਤਰ ਪਰਮੇਸ਼ਵਰ ਜੀ, ਤੁਹਾਡਾ ਸ਼ੁਕਰ ਕਰਦੇ ਹਾਂ। ਪਵਿੱਤਰ ਪਰਮੇਸ਼ਵਰ ਜੀ, ਤੁਹਾਡਾ ਸ਼ੁਕਰ ਕਰਦੇ ਹਾਂ। Hallelujah, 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 hallelujah. ਯੀਸ਼ੂ ਰਾਜਾ, ਤੁਹਾਡਾ ਧੰਨਵਾਦ ਹੋ। ਯੀਸ਼ੂ ਰਾਜਾ, ਤੁਹਾਡਾ ਹੀ ਧੰਨਵਾਦ ਹੋ। ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੀ ਹਾਂ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਯਿਸੂ ਰਾਜਾ, ਹਰ ਜਨ ਤੁਹਾਡੇ ਨਾਂ ਦੀ ਮਹਿਮਾ ਕਰੇ, ਹਰ ਜਨ ਤੁਹਾਡੇ ਨਾਂ ਦੀ ਆਰਾਧਨਾ ਕਰੇ। ਯਿਸੂ ਜੀ, ਜਿੰਨੇ ਭੈਣ ਭਰਾ ਸਾਡੇ ਨਾਲ live ਆ ਪਿਆਰੇ ਪਰਮੇਸ਼ਵਰ, ਉਹਨਾਂ ਦੇ ਜੀਵਨਾਂ 'ਚ ਆਪਣੇ ਕੰਮ ਪ੍ਰਗਟ ਕਰੋ, ਉਹਨਾਂ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ, ਕਿਉਂਕਿ ਤੁਸੀਂ ਭਲਾਈ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਭਲਾ ਪਰਮੇਸ਼ਵਰ ਹੋ ਯਿਸੂ ਜੀ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Hallelujah, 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 hallelujah. ਜਿੰਦੇ ਯਹੋਵਾ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਜਿੰਦੇ ਯਹੋਵਾ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੀਸੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਅਨੁਗ੍ਰਹੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਪਵਿੱਤਰ ਪਰਮੇਸ਼ਵਰ ਜੀ, ਤੁਹਾਡੇ ਨਾਂ ਨੂੰ ਮਹਿਮਾ ਮਿਲੇ। ਸਵਰਗੀ ਪਿਤਾ, ਤੁਹਾਡਾ ਸ਼ੁਕਰ ਹੋ। ਸਵਰਗੀ ਪਿਤਾ, ਤੁਹਾਡਾ ਸ਼ੁਕਰ ਹੋ। ਸਵਰਗੀ ਪਿਤਾ, ਤੁਹਾਡਾ ਸ਼ੁਕਰ ਹੋ। ਯੀਸੂ ਰਾਜਾ, ਤੁਹਾਡੇ ਨਾਂ ਦੀ ਮਹਿਮਾ, ਤੁਹਾਡੇ ਨਾਂ ਦੀ ਮਹਿਮਾ, ਤੁਹਾਡੇ ਨਾਂ ਦੀ ਮਹਿਮਾ, ਤੁਹਾਡੇ ਨਾਂ ਦੀ ਮਹਿਮਾ। ਜਲਦੀ ਤੋਂ ਜਲਦੀ ਸਾਰੇ ਸਾਡੇ ਚੈਨਲ ਦੇ ਨਾਲ ਜੁੜੀਏ, ਤਾਂ ਜੋ ਪਰਮੇਸ਼ਵਰ ਤੁਹਾਡੇ ਜੀਵਨਾਂ 'ਚ ਕੰਮ ਕਰੇ, ਤਾਂ ਜੋ ਅਦਭੁਤ ਰੀਤੀ ਦੇ ਨਾਲ ਉਹ ਕੰਮ ਤੁਸੀਂ ਆਪਣੇ ਜੀਵਨਾਂ 'ਚ ਦੇਖ ਸਕੋ ਜੋ ਅਜੇ ਤੱਕ ਨਹੀਂ ਹੋਏ, ਕਿਉਂਕਿ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ, ਵਿਸ਼ਵਾਸ ਕਰਨ ਵਾਲੇ ਲਈ ਸਭ ਕੁਝ ਹੋ ਜਾਂਦਾ। ਆਪਣੇ ਕਮੈਂਟ ਸਾਨੂੰ ਦੱਸੋ, ਆਪਣੀਆਂ ਬਿਮਾਰੀਆਂ, ਸਾਨੂੰ ਤਕਲੀਫਾਂ ਕਮੈਂਟਾਂ ਦੇ ਦੁਆਰਾ ਦੱਸੋ। ਅਸੀਂ ਸਾਰਿਆਂ ਲਈ ਪੂਰੀ ਅਧੀਨਗੀ ਦੇ ਨਾਲ ਪ੍ਰਾਰਥਨਾ ਕਰਾਂਗੇ। ਸਵਰਗੀ ਪਿਤਾ ਤੁਹਾਨੂੰ ਨਜਾਤ ਦੇਵੇਗਾ, ਚੰਗਿਆਂ ਕਰੇਗਾ, ਸ਼ਿਫਾ ਦੇਵੇਗਾ। ਧੰਨਵਾਦ ਹੋ ਯੀਸੂ ਰਾਜਾ, ਧੰਨਵਾਦ ਹੋ ਪਿਆਰੇ ਪਰਮੇਸ਼ਵਰ, ਤੁਹਾਡਾ ਸ਼ੁਕਰ ਹੋ ਯੀਸੂ ਰਾਜਾ, ਤੁਹਾਡਾ ਹੀ ਸ਼ੁਕਰ ਹੋ ਮੇਰੇ ਯੀਸੂ ਰਾਜਾ। ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ। ਯੀਸੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਯੀਸ਼ੂ ਜੀ, ਤੁਹਾਡਾ ਹੀ ਧੰਨਵਾਦ ਕਰਦੇ ਹਾਂ। ਯੀਸ਼ੂ ਜੀ, ਤੁਹਾਡਾ ਹੀ ਧੰਨਵਾਦ ਕਰਦੇ ਹਾਂ। ਤੁਹਾਡਾ ਅਨੁਗ੍ਰਹਿ ਹੋ, ਤੁਹਾਡਾ ਅਨੁਗ੍ਰਹਿ ਹੋ, ਤੁਹਾਡਾ ਅਨੁਗ੍ਰਹਿ ਹੋ, ਤੁਹਾਡਾ ਅਨੁਗ੍ਰਹਿ ਹੋ, ਤੁਹਾਡਾ ਅਨੁਗ੍ਰਹਿ ਹੋ। ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ ਯੀਸੂ ਰਾਜਾ। ਤੁਹਾਡਾ ਅਨੁਗ੍ਰਹਿ ਇੱਕ ਇੱਕ ਜੀਵਨ ਉੱਤੇ ਹੋਵੇ, ਤੁਹਾਡਾ ਅਨੁਗ੍ਰਹਿ ਇੱਕ ਇੱਕ ਜੀਵਨ ਉੱਤੇ ਹੋਵੇ ਯੀਸੂ ਜੀ। ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ ਯੀਸੂ ਰਾਜਾ, ਤੁਸੀਂ ਤਾਰੀਫ ਦੇ ਜੋਗੇ ਪਰਮੇਸ਼ਵਰ ਹੋ ਯੀਸੂ ਰਾਜਾ। ਇੱਕ ਇੱਕ ਹਿਰਦੇ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ ਪਿਆਰੇ ਪਰਮੇਸ਼ਵਰ। ਤੁਸੀਂ ਇੱਕ ਇੱਕ ਨੂੰ ਚੰਗਿਆਂ ਕਰਨ ਵਾਲੇ ਪਰਮੇਸ਼ਵਰ ਹੋ, ਇੱਕ ਇੱਕ ਨੂੰ ਆਜ਼ਾਦ ਕਰਨ ਵਾਲੇ ਪਰਮੇਸ਼ਵਰ ਹੋ। ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਕਾਰਯ ਕਰੇ ਯੀਸ਼ੂ ਰਾਜਾ।
ਜਿੰਨੇ ਸਾਨੂੰ ਦੇਖ ਰਹੇ ਆ ਪਿਆਰੇ ਪਰਮੇਸ਼ਵਰ, ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਕਾਰਯ ਕਰੇ ਯਿਸੂ ਰਾਜਾ, ਔਰ ਉਹਨਾਂ ਨੂੰ ਸਿਰ ਤੋਂ ਲੱਗ ਕੇ ਪੈਰਾਂ ਤੱਕ ਛੂਓ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਸੀਂ ਇੱਕ ਇੱਕ ਦੇ ਹਿਰਦੇ ਨੂੰ ਜਾਂਚਣ ਵਾਲੇ ਪਰਮੇਸ਼ਵਰ ਹੋ, ਤੁਸੀਂ ਇੱਕ ਇੱਕ ਦੇ ਹਿਰਦੇ ਨੂੰ ਟੋਹਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਉਹਨਾਂ ਦੀਆਂ ਕਮੀਆਂ ਘਟੀਆਂ ਕਮਜ਼ੋਰੀਆਂ ਨੂੰ ਦੂਰ ਕਰੋ, ਉਹਨਾਂ ਦੀਆਂ ਕਮੀਆਂ ਘਟੀਆਂ ਕਮਜ਼ੋਰੀਆਂ ਦਾ ਨਾਸ਼ ਕਰੋ ਯਿਸੂ ਰਾਜਾ। ਤੁਹਾਡਾ ਸ਼ੁਕਰ ਕਰਦੀ ਹਾਂ ਮੈਂ ਸਵਰਗੀ ਪਿਤਾ, ਤੁਹਾਡਾ ਸ਼ੁਕਰ ਕਰਦੀ ਹਾਂ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਸਾਰੇ ਬੰਧਨ ਤੁਹਾਡੇ ਨਾਂ ਦੇ ਦੁਆਰਾ ਤੋੜੇ ਜਾਣ ਯਿਸੂ ਰਾਜਾ, ਸਾਰੇ ਬੰਧਨ ਤੁਹਾਡੇ ਨਾਂ ਦੇ ਦੁਆਰਾ ਤੋੜੇ ਜਾਣ। ਤੁਹਾਡੀ ਪਵਿੱਤਰ ਆਤਮਾ ਦੀ ਸਾਮਰਥ ਕਾਰਯ ਕਰੇ, ਤੁਹਾਡੀ ਪਵਿੱਤਰ ਆਤਮਾ ਦੀ ਸਾਮਰਥ ਕਾਰਯ ਕਰੇ। ਯੀਸ਼ੂ ਰਾਜਾ ਤੁਹਾਡਾ ਧੰਨਵਾਦ ਹੋ, ਯੀਸ਼ੂ ਰਾਜਾ ਤੁਹਾਡਾ ਧੰਨਵਾਦ ਹੋ। ਤੁਹਾਡਾ ਅਭਿਸ਼ੇਕ ਕਾਰਯ ਕਰੇ ਪਵਿੱਤਰ ਪਰਮੇਸ਼ਵਰ। ਯੀਸ਼ੂ ਰਾਜਾ ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ। ਮਹਿਮਾ ਦੇ ਜੋਗੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮਹਿਮਾ ਦੇ ਜੋਗੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। Hallelujah, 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 hallelujah. ਯਿਸੂ ਰਾਜਾ ਤੁਹਾਡਾ ਧੰਨਵਾਦ ਹੋ, ਯੀਸ਼ੂ ਰਾਜਾ ਤੁਹਾਡਾ ਧੰਨਵਾਦ ਹੋ, ਯੀਸ਼ੂ ਰਾਜਾ ਤੁਹਾਡਾ ਧੰਨਵਾਦ ਹੋ, ਯੀਸ਼ੂ ਰਾਜਾ ਤੁਹਾਡਾ ਧੰਨਵਾਦ ਹੋ। ਅਨੁਗ੍ਰਹੀ ਪਿਤਾ, ਅਨੁਗ੍ਰਹੀ ਪਿਤਾ, ਅਨੁਗ੍ਰਹੀ ਪਿਤਾ, ਅਨੁਗ੍ਰਹੀ ਪਿਤਾ, ਅਨੁਗ੍ਰਹੀ ਪਿਤਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਜ਼ਿੰਦੇ ਯਹੋਵਾ ਪਰਮੇਸ਼ਵਰ, ਜ਼ਿੰਦੇ ਯਹੋਵਾ ਪਰਮੇਸ਼ਵਰ, ਜ਼ਿੰਦੇ ਯਹੋਵਾ ਪਰਮੇਸ਼ਵਰ, ਜ਼ਿੰਦੇ ਯਹੋਵਾ ਪਰਮੇਸ਼ਵਰ। ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ। Hallelujah, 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 hallelujah. ਵਡਿਆਈਆਂ ਦੇ ਜੋਗੇ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਵਡਿਆਈਆਂ ਦੇ ਜੋਗੇ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਹੋ। ਵਡਿਆਈਆਂ ਦੇ ਜੋਗੇ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਹੋ। ਪਵਿੱਤਰ ਪਰਮੇਸ਼ਵਰ ਯਿਸੂ ਰਾਜਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਪਿਆਰੇ ਪਰਮੇਸ਼ਵਰ। ਜਿਹੜੇ ਸਾਡੇ ਬ੍ਰਦਰ ਆ ਅਭਿਸ਼ੇਕ, ਜੋ ਸਾਨੂੰ ਮੈਸੇਜ ਕਰ ਰਹੇ ਆ, ਕਦੂਸ ਮਿਹਰਬਾਨ, ਉਹਨਾਂ ਦੇ ਜੀਵਨ 'ਚ ਕਾਰਯ ਕਰੋ ਪਵਿੱਤਰ ਪਰਮੇਸ਼ਵਰ, ਉਹਨਾਂ ਦੇ ਜੀਵਨ 'ਚ ਕਾਰਯ ਕਰੋ ਪਿਆਰੇ ਪਰਮੇਸ਼ਵਰ ਜੀ। ਜੋ ਵੀ ਉਹਨਾਂ ਦੀ ਆਸ ਉਮੀਦ ਆ, ਜੋ ਵੀ ਉਹਨਾਂ ਦੀ ਪ੍ਰਾਰਥਨਾ ਪਿਆਰੇ ਪਰਮੇਸ਼ਵਰ, ਉਹਨੂੰ ਇਸੀ ਵਕਤ ਆਪਣੇ ਸਵਰਗ ਰਾਜ ਦੇ ਦੁਆਰਾ ਕਬੂਲ ਕਰੋ ਪਿਆਰੇ ਪਰਮੇਸ਼ਵਰ, ਔਰ ਉਹਨਾਂ ਦੇ ਜੀਵਨ ਵਿੱਚ ਤੁਹਾਡਾ ਅਦਭੁਤ ਕਾਰਯ ਕੀਤਾ ਜਾਵੇ ਪਿਆਰੇ ਪਰਮੇਸ਼ਵਰ, ਔਰ ਉਹਨਾਂ ਦੇ ਜੀਵਨ ਵਿੱਚ ਉਹ ਕੰਮ ਕੀਤੇ ਜਾਣ ਜੋ ਤੁਹਾਡੇ ਵੱਲੋਂ ਆ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਪਿਆਰੇ ਪਰਮੇਸ਼ਵਰ, ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਉਸ ਬੱਚੇ ਦੇ, ਉਸ ਬ੍ਰਦਰ ਦੇ ਜੀਵਨ 'ਚ ਕੰਮ ਕਰੇ ਯਿਸੂ ਜੀ। ਤੁਹਾਡਾ ਸ਼ੁਕਰ ਕਰਦੀ ਹਾਂ ਯਿਸੂ ਰਾਜਾ। ਮੈਂ ਉਸ ਬ੍ਰਦਰ ਲਈ ਪ੍ਰਾਰਥਨਾ ਕਰਦੀ ਹਾਂ ਜੋ ਦੁਬਈ ਵਿੱਚ ਆ ਪਿਆਰੇ ਪਰਮੇਸ਼ਵਰ ਜੀ, ਉਹਦੇ ਜੀਵਨ 'ਚ ਵੀ ਕੰਮ ਕਰੋ ਪਿਆਰੇ ਪਰਮੇਸ਼ਵਰ। ਜੋ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਪਿਆਰੇ ਪਰਮੇਸ਼ਵਰ ਜੀ, ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਉਹਨਾਂ ਦੇ ਜੀਵਨ 'ਚ ਕਾਰਯ ਕਰੇ ਔਰ ਉਹਨਾਂ ਨੂੰ ਇੱਕ ਅੱਛੀ ਜੌਬ ਮੁਹੱਈਆ ਕਰੋ ਕਦੂਸ ਮਿਹਰਬਾਨ। ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Hallelujah, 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 hallelujah. ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਪਵਿੱਤਰ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਾਮਰਥੀਏ ਪਿਤਾ, ਅਨੁਗ੍ਰਹਿ ਕਰੋ ਯੀਸ਼ੂ ਰਾਜਾ, ਇੱਕ ਇੱਕ ਜੀਵਨ 'ਚ ਅਨੁਗ੍ਰਹਿ ਕਰੋ ਪਵਿੱਤਰ ਪਰਮੇਸ਼ਵਰ ਜੀ। ਹਰ ਇੱਕ ਜਨ ਤੁਹਾਡੇ ਨਾਂ ਦੀ ਮਹਿਮਾ ਕਰੇ, ਤੁਹਾਡੇ ਨਾਂ ਦੀ ਆਰਾਧਨਾ ਕਰੇ ਪਿਆਰੇ ਪਰਮੇਸ਼ਵਰ। ਜਿੰਨੇ ਪੱਥਰ ਦਿਲ ਆ ਤੁਹਾਡੇ ਨਾਂ ਦੇ ਦੁਆਰਾ ਪਿਘਲ ਜਾਣ ਪਿਆਰੇ ਪਰਮੇਸ਼ਵਰ। ਇੱਕ ਇੱਕ ਤੇ ਤੁਹਾਡਾ ਅਨੁਗ੍ਰਹਿ ਹੋ ਜਾਏ ਪਿਆਰੇ ਪਰਮੇਸ਼ਵਰ ਜੀ। ਤੁਹਾਡਾ ਸ਼ੁਕਰ ਕਰਦੇ ਹਾਂ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੇ ਜੀਵਨ 'ਚ ਕਾਰਯ ਕਰੇ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਜੀਵਨ 'ਚ ਕਾਰਯ ਕਰੇ ਮੇਰੇ ਯਿਸੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Hallelujah, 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 hallelujah. ਮਹਿਮਾ ਹੋ, ਮਹਿਮਾ ਹੋ, ਮਹਿਮਾ ਹੋ, ਮਹਿਮਾ ਹੋ। ਆਪਣੇ ਆਪ ਨੂੰ ਪਰਮੇਸ਼ਵਰ ਦੇ ਲਈ ਤਿਆਰ ਕਰੋ, ਆਪਣੇ ਆਪ ਨੂੰ ਪਰਮੇਸ਼ਵਰ ਦੇ ਲਈ ਤਿਆਰ ਕਰੋ, ਤਾਂ ਜੋ ਪ੍ਰਭੂ ਯੀਸ਼ੂ ਮਸੀਹ ਤੁਹਾਡੇ ਜੀਵਨਾਂ 'ਚ ਕੰਮ ਕਰੇ। ਖੁਦ ਨੂੰ ਪਰਮੇਸ਼ਵਰ ਲਈ ਤਿਆਰ ਕਰੋ, ਆਪਣੇ ਆਪ ਨੂੰ ਪ੍ਰਾਰਥਨਾ ਵਾਲਾ ਜੀਵਨ ਬਣਾ ਲਓ, ਤਾਂ ਜੋ ਤੁਸੀਂ ਪਰਮੇਸ਼ਵਰ ਦੇ ਕੰਮਾਂ ਨੂੰ ਆਪਣੇ ਜੀਵਨਾਂ 'ਚ ਦੇਖ ਸਕੋ। ਧੰਨਵਾਦ ਹੋ ਪਿਆਰੇ ਪਰਮੇਸ਼ਵਰ, ਧੰਨਵਾਦ ਹੋ ਪਿਆਰੇ ਪਰਮੇਸ਼ਵਰ। ਭਗਤੀ ਵਾਲਾ ਜੀਵਨ ਬਣਾ ਲਓ, ਭਗਤੀ ਵਾਲਾ ਜੀਵਨ ਬਣਾ ਲਓ ਔਰ ਆਪਣੇ ਆਪ ਨੂੰ ਸਵਰਗ ਰਾਜ ਲਈ ਤਿਆਰ ਕਰੋ, ਤਾਂ ਜੋ ਪਰਮੇਸ਼ਵਰ ਦੇ ਆਉਣ ਤੱਕ ਅਸੀਂ ਤਿਆਰ ਹੋ ਜਾਈਏ, ਮਜ਼ਬੂਤ ਹੋ ਜਾਈਏ। ਧੰਨਵਾਦ ਹੋ ਯਿਸੂ ਰਾਜਾ। ਇੱਕ ਇੱਕ ਦੇ ਜੀਵਨ 'ਚ ਕਾਰਯ ਕਰੋ ਪਿਆਰੇ ਪਰਮੇਸ਼ਵਰ, ਇੱਕ ਇੱਕ ਜੀਵਨ 'ਚ ਕਾਰਯ ਕਰੋ। ਅਦਭੁਤ ਰੀਤੀ ਦੇ ਨਾਲ ਸਾਰੇ ਬੰਧਨ ਤੁਹਾਡੇ ਨਾਂ ਦੇ ਦੁਆਰਾ ਤੋੜੇ ਜਾਣ ਇੱਕ ਇੱਕ ਜੀਵਨ 'ਚੋਂ। ਯਿਸੂ ਰਾਜਾ, ਜਿੰਨੇ ਸਾਨੂੰ live ਦੇਖ ਰਹੇ ਆ, ਉਹਨਾਂ ਦੇ ਜੀਵਨਾਂ 'ਚ ਅੱਜ ਉਹ ਬੰਧਨ ਟੁੱਟ ਜਾਣ ਜੋ ਵਰ੍ਹਿਆਂ ਤੋਂ ਲੱਗੇ ਆ, ਜੋ ਸਾਲਾਂ ਤੋਂ ਲੱਗੇ ਹੋਏ ਆ। ਕਿਸੇ ਵੀ ਤਰ੍ਹਾਂ ਦੇ ਬੰਧਨ ਕਿਉਂ ਨਹੀਂ ਆ, ਤੁਹਾਡੇ ਨਾਂ ਦੇ ਦੁਆਰਾ ਤੋੜੇ ਜਾਣ ਪਵਿੱਤਰ ਪਰਮੇਸ਼ਵਰ। ਉਹ ਇੱਕ ਇੱਕ ਬੰਧਨ ਤੁਹਾਡੇ ਨਾਂ ਦੇ ਦੁਆਰਾ ਤੋੜਿਆ ਜਾਵੇ। ਇਹਨਾਂ ਨੂੰ ਪੂਰੇ ਔਰ ਖਰੇ ਕਰੋ ਪਿਆਰੇ ਪਰਮੇਸ਼ਵਰ ਜੀ, ਮਜ਼ਬੂਤ ਕਰੋ ਯਿਸੂ ਰਾਜਾ। ਤੁਹਾਡਾ ਧੰਨਵਾਦ ਹੋ ਮੇਰੇ ਪਵਿੱਤਰ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ ਮੇਰੇ ਯਿਸੂ ਰਾਜਾ। Hallelujah, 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 hallelujah. ਧੰਨਵਾਦ ਹੋ ਯਿਸੂ ਜੀ, ਧੰਨਵਾਦ ਹੋ ਯਿਸੂ ਰਾਜਾ। Glory Father, in the name of Jesus. ਧੰਨਵਾਦ ਹੋ ਪਵਿੱਤਰ ਪਰਮੇਸ਼ਵਰ ਯਿਸੂ ਜੀ, ਤੁਹਾਡੇ ਨਾਂ ਦੀ ਵਡਿਆਈ ਕਰਦੇ ਹਾਂ, ਤੁਹਾਡੇ ਨਾਂ ਦੀ ਵਡਿਆਈ ਕਰਦੇ ਹਾਂ। ਪਵਿੱਤਰ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਜਿੰਨੇ ਸਾਨੂੰ ਫੋਨ ਦੇ ਦੁਆਰਾ ਗੱਲਬਾਤ ਕਰਦੇ ਪਿਆਰੇ ਪਰਮੇਸ਼ਵਰ, ਉਹ ਮੈਂ ਭੈਣ ਭਰਾਵਾਂ ਨੂੰ ਤੁਹਾਡੇ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੀ ਹਾਂ। ਜਿੰਨੇ ਸਾਨੂੰ YouTube channel ਉੱਤੇ ਕਮੈਂਟ ਕਰਦੇ ਪਿਆਰੇ ਪਰਮੇਸ਼ਵਰ, ਮੈਂ ਉਹ ਭੈਣ ਭਰਾਵਾਂ ਨੂੰ, ਉਹ ਬੱਚਿਆਂ ਨੂੰ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੰਦੀ ਹਾਂ। ਯਿਸੂ ਰਾਜਾ, ਇੱਕ ਇੱਕ ਤੇ ਤੁਹਾਡਾ ਅਨੁਗ੍ਰਹਿ ਹੋਵੇ, ਇੱਕ ਇੱਕ ਤੇ ਤੁਹਾਡਾ ਅਨੁਗ੍ਰਹਿ ਹੋਵੇ। ਇੱਕ ਬ੍ਰਦਰ ਸਾਨੂੰ ਮੈਸੇਜ ਕਰ ਰਹੇ, ਨਿਖਿਲ ਸ਼ਰਮਾ, ਮੈਂ ਉਹਨਾਂ ਲਈ ਅਰਦਾਸ ਕਰਦੀ ਹਾਂ। ਉਹਨਾਂ ਦੇ ਜੀਵਨ ਵਿੱਚ ਉਹਨਾਂ ਦੇ ਕੰਮਾਂ ਨੂੰ ਆਪਣਿਆਂ ਨੂੰ ਪ੍ਰਗਟ ਕਰ ਪਿਆਰੇ ਪਰਮੇਸ਼ਵਰ, ਔਰ ਉਹਨਾਂ ਦੇ ਪਰਿਵਾਰ ਨੂੰ ਤੁਹਾਡੇ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੇ, ਉਹਨਾਂ ਦੇ ਬੇਟੇ ਨੂੰ ਤੁਹਾਡੇ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੇ ਯਿਸੂ ਰਾਜਾ। ਉਹਨਾਂ ਦੇ ਜੀਵਨ 'ਚ ਕਾਰਯ ਕਰੋ ਪਵਿੱਤਰ ਪਰਮੇਸ਼ਵਰ, ਉਹਨਾਂ ਦੇ ਜੀਵਨ 'ਚ ਕਾਰਯ ਕਰੋ ਪਿਆਰੇ ਪਰਮੇਸ਼ਵਰ।
Hallelujah, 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 hallelujah. ਤਾਰੀਫ ਹੋ ਪਿਆਰੇ ਪਰਮੇਸ਼ਵਰ। ਯਿਸੂ ਨਾਂ ਦੇ ਦੁਆਰਾ, ਯਿਸੂ ਨਾਮ ਦੇ ਦੁਆਰਾ ਹਰ ਇੱਕ ਬੰਧਨ ਟੁੱਟ ਜੇ ਪਿਆਰੇ ਪਰਮੇਸ਼ਵਰ। ਅਨੁਗ੍ਰਹਿ ਹੋਵੇ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਜੋ ਪਿਆਰੇ ਪਰਮੇਸ਼ਵਰ ਜੀ ਨਿਖਿਲ ਬ੍ਰਦਰ ਦੇ ਬੇਟੇ ਦਾ ਰਿਜ਼ਲਟ ਆ ਪਿਆਰੇ ਪਰਮੇਸ਼ਵਰ, ਸਾਮਰਥੀ ਪਿਤਾ, ਉਸ ਬੱਚੇ ਦੀ ਮਦਦ ਔਰ ਸਹਾਇਤਾ ਕਰਨਾ, ਸਾਰਾ ਰਿਜ਼ਲਟ ਤੁਹਾਡੀ ਤਰਫ ਤੋਂ ਹੋਵੇ, ਉਹ ਅੱਛੇ ਨੰਬਰ ਲੈ ਕੇ ਪਾਸ ਹੋਵੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਤੁਹਾਡਾ ਪਵਿੱਤਰ ਆਤਮਾ ਉਹਨਾਂ ਦੀ ਅਗਵਾਈ ਕਰੇ ਯਿਸੂ ਰਾਜਾ। ਤੁਹਾਡਾ ਸ਼ੁਕਰ ਹੋ ਯਿਸੂ ਰਾਜਾ। ਉਸ ਮੈਂ ਬ੍ਰਦਰ ਲਈ ਪ੍ਰਾਰਥਨਾ ਕਰਦੀ ਹਾਂ, ਉਹਨਾਂ ਦੀ ਜੌਬ ਵਿੱਚ ਮਦਦ ਔਰ ਸਹਾਇਤਾ ਕਰੋ, ਇੱਕ ਅੱਛੇ ਕੰਮ ਪਿਆਰੇ ਪਰਮੇਸ਼ਵਰ ਉਹਨਾਂ ਦੇ ਜੀਵਨ ਵਿੱਚ ਕਰੋ ਪਿਆਰੇ ਪਰਮੇਸ਼ਵਰ। ਤੁਹਾਡਾ ਸ਼ੁਕਰ ਕਰਦੀ ਹਾਂ, ਤੁਹਾਡਾ ਜਲਾਲ ਬਹੁਤਾਤ ਦੇ ਨਾਲ ਉਹਨਾਂ ਦੇ ਜੀਵਨ 'ਚ ਕਾਰਯ ਕਰੇ ਯਿਸੂ ਨਾਂ ਦੇ ਦੁਆਰਾ, ਯਿਸੂ ਨਾਂ ਦੇ ਦੁਆਰਾ ਆਜ਼ਾਦੀ ਆਏ ਪਿਆਰੇ ਪਰਮੇਸ਼ਵਰ, ਕਿਉਂਕਿ ਆਜ਼ਾਦੀ ਤੁਹਾਡੇ ਨਾਂ ਦੇ ਵਿੱਚ ਆ, ਰਿਹਾਈ ਤੁਹਾਡੇ ਨਾਂ ਦੇ ਵਿੱਚ ਆ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਮੈਂ ਇਸ ਪੂਰੇ ਵਰਲਡ ਲਈ ਪ੍ਰਾਰਥਨਾ ਕਰਦੀ ਹਾਂ, ਜਿੰਨੇ ਵੀ ਦੁਖੀ ਆ, ਬਿਮਾਰ ਆ, ਪਰੇਸ਼ਾਨ ਆ, ਲਾਚਾਰ ਆ ਪਿਆਰੇ ਪਰਮੇਸ਼ਵਰ, ਉਹ ਇੱਕ ਇੱਕ ਤੇ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ ਯਿਸੂ ਰਾਜਾ। ਹਰ ਜਾਨ ਤੁਹਾਡੇ ਨਾਂ ਦੀ ਮਹਿਮਾ ਕਰੇ, ਹਰ ਜਾਨ ਤੁਹਾਡੇ ਨਾਂ ਦੀ ਮਹਿਮਾ ਕਰੇ ਪਿਆਰੇ ਪਰਮੇਸ਼ਵਰ। ਇੱਕ ਵਾਰ ਫਿਰ ਤੋਂ ਸਾਨੂੰ ਕਮੈਂਟ ਆਇਆ ਬ੍ਰਦਰ ਨਿਖਿਲ ਸ਼ਰਮਾ ਦਾ। ਅਸੀਂ ਉਹਨਾਂ ਲਈ, ਫੈਮਿਲੀ ਲਈ ਪ੍ਰਾਰਥਨਾ ਕਰਾਂਗੇ ਕਿ ਉਹਨਾਂ ਦਾ ਪਰਿਵਾਰ ਪ੍ਰਭੂ ਯੀਸ਼ੂ ਮਸੀਹ ਦੀ ਮਹਿਮਾ ਕਰੇ, ਪ੍ਰਭੂ ਯੀਸ਼ੂ ਮਸੀਹ ਦੀ ਆਰਾਧਨਾ ਕਰੇ। ਧੰਨਵਾਦ ਹੋ ਯੀਸ਼ੂ ਰਾਜਾ, ਧੰਨਵਾਦ ਹੋ ਪਿਆਰੇ ਪਰਮੇਸ਼ਵਰ, ਤੁਹਾਡਾ ਜਲਾਲ ਕਾਰਯ ਕਰੇ ਪਿਆਰੇ ਪਰਮੇਸ਼ਵਰ ਜੀ। ਮੈਂ ਉਸ ਬ੍ਰਦਰ ਲਈ ਪ੍ਰਾਰਥਨਾ ਕਰਦੀ, ਉਹਨਾਂ ਦੀ ਫੈਮਿਲੀ ਲਈ ਪ੍ਰਾਰਥਨਾ ਕਰਦੀ ਯਿਸੂ ਰਾਜਾ, ਉਹਨਾਂ ਦਾ ਜੀਵਨ ਤੁਹਾਡੇ ਡਰ ਔਰ ਖੌਫ ਵਿੱਚ ਬਤੀਤ ਹੋਵੇ। ਉਹ ਜਾਣ ਜਾਣ ਸ਼ਿਫਾ ਔਰ ਨਜਾਤ ਪ੍ਰਭੂ ਯੀਸ਼ੂ ਮਸੀਹ ਤੋਂ ਆ, ਉਹ ਜਾਣ ਜਾਣ ਜ਼ਿੰਦਗੀ ਪ੍ਰਭੂ ਯੀਸ਼ੂ ਮਸੀਹ ਤੋਂ ਆ ਪਿਆਰੇ ਪਰਮੇਸ਼ਵਰ। ਉਹਨਾਂ ਦੇ ਜੀਵਨ 'ਚ ਕੰਮ ਕਰੋ। ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਉਹਨਾਂ ਦੇ ਜੀਵਨ 'ਚ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਉਹਨਾਂ ਦੇ ਜੀਵਨ 'ਚ ਕਾਰਯ ਕਰੇ ਪਿਆਰੇ ਪਰਮੇਸ਼ਵਰ। ਵਰ੍ਹਿਆਂ ਤੋਂ ਲੱਗੇ ਬੰਧਨ ਉਹਨਾਂ ਦੇ ਜੀਵਨਾਂ ਦੇ ਤੁਹਾਡੇ ਨਾਂ ਦੇ ਦੁਆਰਾ ਟੁੱਟ ਜਾਣ ਪਿਆਰੇ ਪਰਮੇਸ਼ਵਰ। ਉਹਨਾਂ ਨੂੰ ਚੰਗਾ ਔਰ ਚੋਖਾ ਜੀਵਨ ਦਿਓ, ਆਜ਼ਾਦੀ ਵਾਲਾ ਜੀਵਨ ਦਿਓ, ਰਿਹਾਈ ਵਾਲਾ ਜੀਵਨ ਦਿਓ ਪਿਆਰੇ ਪਰਮੇਸ਼ਵਰ। ਤੁਹਾਡਾ ਸ਼ੁਕਰ ਕਰਦੀ ਹਾਂ ਮੈਂ ਯਿਸੂ ਰਾਜਾ, ਤੁਹਾਡਾ ਮੈਂ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ। ਤੁਸੀਂ ਦਇਆ ਦੇ ਸਾਗਰ ਹੋ, ਤੁਸੀਂ ਦਇਆ ਦੇ ਧਨੀ ਹੋ ਪਿਆਰੇ ਪਰਮੇਸ਼ਵਰ, ਕਿਉਂਕਿ ਛੁਟਕਾਰਾ ਤੁਹਾਡੇ ਤੋਂ ਆ, ਨਜਾਤ ਤੁਹਾਡੇ ਤੋਂ ਆ ਪਿਆਰੇ ਪਰਮੇਸ਼ਵਰ। ਤੁਹਾਡਾ ਸ਼ੁਕਰ ਕਰਦੇ ਹਾਂ ਯਿਸੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ। ਤੁਹਾਡੇ ਲਹੂ ਕੀ ਜੈ ਜੈਕਾਰ ਹੋ, ਤੁਹਾਡੇ ਲਹੂ ਕੀ ਜੈ ਜੈਕਾਰ ਹੋ ਯਿਸੂ ਰਾਜਾ, ਤੁਹਾਡੇ ਲਹੂ ਕੀ ਜੈ ਜੈਕਾਰ ਹੋ ਪਿਆਰੇ ਪਰਮੇਸ਼ਵਰ। ਇੱਕ ਇੱਕ ਜਾਨ ਤੁਹਾਡੇ ਨਾਂ ਦੀ ਮਹਿਮਾ ਕਰੇ, ਇੱਕ ਇੱਕ ਜਾਨ ਤੁਹਾਡੇ ਨਾਂ ਦੀ ਆਰਾਧਨਾ ਕਰੇ ਪਿਆਰੇ ਪਰਮੇਸ਼ਵਰ, ਕਿਉਂਕਿ ਸਾਡੇ ਵਿੱਚ ਕੋਈ ਖੂਬੀ ਨਹੀਂ, ਸਾਡੇ ਵਿੱਚ ਕੋਈ ਲਿਆਕਤ ਨਹੀਂ ਪਿਆਰੇ ਪਰਮੇਸ਼ਵਰ। ਅਸੀਂ ਮਿੱਟੀ ਖਾਕ ਨਿਕੰਮੇ ਇਨਸਾਨ ਆ ਯਿਸੂ ਰਾਜਾ। ਜੋ ਕੁਛ ਕਰਨਾ ਤੁਸੀਂ ਕਰਨਾ, ਅਸੀਂ ਸਿਰਫ ਤੁਹਾਡੇ ਅੱਗੇ ਅਰਦਾਸ ਕਰਨ ਵਾਲੇ ਹਾਂ ਪਿਆਰੇ ਪਰਮੇਸ਼ਵਰ ਜੀ। ਤੁਹਾਡਾ ਸ਼ੁਕਰ ਕਰਦੀ ਹਾਂ ਯਿਸੂ ਰਾਜਾ। ਅਸੀਂ ਵਿਸ਼ਵਾਸ ਕਰਦੇ ਹਾਂ ਤੁਸੀਂ ਸਾਡੀਆਂ ਦੁਆਵਾਂ ਪ੍ਰਾਰਥਨਾ ਨੂੰ ਸੁਣਨ ਵਾਲੇ ਪਰਮੇਸ਼ਵਰ ਆ। ਕਦੂਸ ਮਿਹਰਬਾਨ, ਤੁਹਾਡਾ ਧੰਨਵਾਦ ਕਰਦੀ ਹਾਂ। ਜਿੰਨੇ ਭੈਣ ਭਰਾ ਸਾਡੇ ਨਾਲ live ਆ ਪਿਆਰੇ ਪਰਮੇਸ਼ਵਰ, ਉਹਨਾਂ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ। ਕਦੂਸ ਮਿਹਰਬਾਨ, ਤਾਂ ਜੋ ਤੁਹਾਡੀ ਕਿਰਪਾ ਨੂੰ ਦੇਖ ਸਕਣ ਯੀਸ਼ੂ ਜੀ। ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡਾ ਅਨੁਗ੍ਰਹਿ, ਤੁਹਾਡਾ ਜਲਾਲ ਹਮੇਸ਼ਾ ਇੱਕ ਇੱਕ ਜੀਵਨ ਉੱਤੇ ਬਣਿਆ ਰਵੇ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਆਪਣੇ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਮੇਂ, ਆਮੀਨ। ਸਾਰਿਆਂ ਨੂੰ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਡੇਲੀ ਪ੍ਰਾਰਥਨਾ ਕਰਦੇ ਹਾਂ। ਮੇਰਾ ਚੈਨਲ ਆ Sister Safnika 2.0। ਤੋਂ ਅਸੀਂ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੇ ਹਾਂ ਜੋ ਦੁਖੀ ਆ, ਜੋ ਪਰੇਸ਼ਾਨ ਆ। ਸਾਰੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ ਔਰ ਤੁਹਾਡੇ ਲਈ ਅਸੀਂ ਪ੍ਰਾਰਥਨਾ ਕਰਾਂਗੇ। ਕਮੈਂਟ ਕਰਿਆ ਕਰੋ ਸਾਨੂੰ, ਆਪਣੀਆਂ ਤੰਗੀਆਂ, ਤਕਲੀਫਾਂ, ਮਜਬੂਰੀਆਂ, ਹਰ ਤਰ੍ਹਾਂ ਦੇ ਦੁੱਖ ਸਾਨੂੰ ਦੱਸਿਆ ਕਰੋ ਔਰ ਅਸੀਂ ਪੂਰੀ ਅਧੀਨਗੀ ਦੇ ਨਾਲ ਪਰਮੇਸ਼ਵਰ ਦੇ ਅੱਗੇ ਘੁਟਨੇ ਟੇਕ ਕੇ ਤੁਹਾਡੇ ਲਈ ਪ੍ਰਾਰਥਨਾ ਕਰਾਂਗੇ। ਸਾਰਿਆਂ ਨੂੰ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਆਮੀਨ।